ਕੋਠੇ ਗੁਰੂ ਤੋਂ ਟੋਹਾਣੇ ਜਾ ਰਹੇ ਉਗਰਾਹਾਂ ਜਥੇਬੰਦੀ ਦੇ ਕੁਝ ਵਰਕਰਾਂ ਦਾ, ਆਗੂਆਂ ਦਾ ਐਕਸੀਡੈਂਟ ਹੋ ਗਿਆ ਸੀ। ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ ਕੋਠਾ ਗੁਰੂ ਪਿੰਡ ਹੈ ਜਿਹੜਾ, ਉੱਥੋਂ ਸਕੂਲ ਵੈਨ ਸੀਗੀ, ਉਹ ਤੇ 35-40 ਵਿਅਕਤੀ ਜਾ ਰਹੇ ਸੀਗੇ ਤੇ ਹੰਡਿਆਇਆ ਟੱਪ ਕੇ ਚੰਡੀਗੜ੍ਹ ਰੋਡ ਤੋਂ ਜਦੋਂ ਮੁੜਨ ਲੱਗੇ ਤਾਂ ਗੱਡੀ ਤੇਜ਼ ਸੀਗੀ, ਸੰਭਲੀ ਨਹੀਂ ਤੇ ਉਹ ਜਿਹੜੀ ਪਲਟ ਗਈ। ਪਲਟਣ ਨਾਲ ਜਿਹੜੀਆਂ ਤਿੰਨ ਔਰਤਾਂ ਦੀ ਮੌਤ ਹੋ ਗਈ, ਕੁਝ ਜ਼ਖਮੀ ਹੋ ਗਏ। ਪਰ ਇਹ ਘਟਨਾ ਜਿਹੜੀ ਮੰਦਭਾਗੀ ਹੈ, ਕਿਸੇ ਨਾਲ ਵੀ ਵਾਪਰ ਸਕਦੀ ਹੈ। ਪਰ ਨਾਲ ਇਹ ਹੈ ਕਿ ਜਿਹੜੀਆਂ ਗੱਡੀਆਂ ਸਕੂਲਾਂ ਦੇ ਵਿੱਚ ਹੈ, ਖੰਡਾਰਾ ਗੱਡੀਆਂ ਨਾ, ਕੋਈ 72 ਮਾਡਲ ਹੈ, ਕੋਈ 77 ਮਾਡਲ ਹੈ, ਕੋਈ 96 ਮਾਡਲ ਹੈ, ਜਿਹੜੀ ਕਿ ਗੌਰਮੈਂਟ ਦੀ ਪਾਲਿਸੀ ਦੇ ਮੁਤਾਬਕ 15 ਸਾਲ ਤੱਕ ਵਹੀਕਲ ਹੈ ਜਿਹੜਾ ਵੈਲਿਡ ਹੈ। ਹੁਣ ਆਪਾਂ ਪੈਸੇ ਦੇ ਕੇ ਇੱਧਰ ਉੱਧਰ ਸਿਫਾਰਿਸ਼ ਕਰਾ ਕੇ, ਮੰਤਰੀਆਂ ਦੀ ਸਿਫਾਰਿਸ਼ ਕਰਾ ਕੇ ਪਾਸ ਜੋ ਮਰਜ਼ੀ ਕਰਾ ਲਈਏ, 10 ਸਾਲ ਦੀ ਪਾਸਿੰਗ ਦੇ ਦਿੰਦੇ ਆ, ਪਰ ਇੱਥੇ ਆ ਕੇ ਜਿਹੜਾ ਹੈਗਾ ਅੜਿੱਕਾ ਪੈਂਦਾ ਕਿ ਬੰਦੇ ਦੀ ਜਦੋਂ ਮੌਤ ਹੋ ਜਾਂਦੀ ਹੈ, ਜੋ ਮੁਆਵਜ਼ਾ ਲੈਂਦਾ ਜਾਂ ਮਤਲਬ ਕੁਝ ਵੀ ਗੌਰਮੈਂਟ ਤੋਂ ਲੈਣਾ ਹੈ, ਤਾਂ ਇੱਥੇ ਵਹੀਕਲ ਦੇ ਜਿਹੜੇ ਕਾਗਜ਼ ਚੈੱਕ ਕਰੇ ਜਾਂਦੇ ਵੀ ਤੁਸੀਂ ਚੜ੍ਹੇ ਕਿਉਂ। ਸਭ ਤੋਂ ਵੱਡੀ ਗੱਲ ਇਹ ਹੈ, ਹੁਣ ਉਗਰਾਹਾਂ ਗਰੁੱਪ ਨੇ ਜਿਹੜਾ ਹੈਗਾ ਧਰਨਾ ਦਿੱਤਾ ਕੱਲ੍ਹ ਵੀ ਜਿਹੜੇ ਬੰਦਿਆਂ ਦੀ ਮੌਤ ਹੋਈ ਹੈ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ, ਉਹਦੇ ਪਰਿਵਾਰਾਂ ਨੂੰ, ਜਿਨ੍ਹਾਂ ਦੇ ਗੰਭੀਰ ਸੱਟਾਂ ਉਹਨਾਂ ਨੂੰ 10-10 ਲੱਖ ਰੁਪਈਆ ਦਿੱਤਾ ਜਾਵੇ ਤੇ ਜਿਹਦਾ ਮਾਮੂਲੀ ਸੱਟਾਂ ਜਿਨ੍ਹਾਂ ਦੇ, ਤੇ ਉਹਨਾਂ ਨੂੰ 3-3 ਲੱਖ ਰੁਪਈਆ ਦਿੱਤਾ ਜਾਵੇ। ਹੁਣ ਗੱਲ ਕਰਦੇ ਆ ਜਿਹੜਾ ਪ੍ਰਸ਼ਾਸਨ ਕਹਿ ਰਿਹਾ, ਪ੍ਰਸ਼ਾਸਨ ਕਹਿੰਦਾ ਵੀ ਇਹ ਕਿਹੜਾ ਡਿਊਟੀ ਤੇ ਜਾ ਰਹੇ ਸੀ, ਸਾਡੀ ਡਿਊਟੀ ਤੇ ਜਾ ਰਹੇ ਸੀ ਜਾਂ ਕੋਈ ਸਰਕਾਰੀ ਕੰਮ ਜਾ ਰਹੇ ਸੀ, ਅਸੀਂ ਕਿਉਂ ਦਈਏ? ਉਹ ਤਾਂ ਕਹਿ ਰਹੀ ਹੈ, ਸਰਕਾਰ ਕਹਿ ਰਹੀ ਹੈ ਵੀ ਸਾਡੇ ਤੇ ਦਬਾਅ ਬਣਾ ਰਹੇ ਹੈ। ਇਹ ਨਾ ਨੌਕਰੀ ਅੱਜ ਦਈਏ, ਨਾ ਕੱਲ੍ਹ ਦਈਏ, ਨਾ ਮੁਆਵਜ਼ਾ ਦਈਏ। ਹਾਂ, ਚੰਗੇ ਸਿਵਲ ਹਸਪੀਟਲ ਦੇ ਵਿੱਚੋਂ ਅਸੀਂ ਇਲਾਜ ਕਰਵਾ ਸਕਦੇ ਹਾਂ। ਹੁਣ ਜੇ ਆਪਾਂ ਵੇਖਣ ਵਿੱਚ ਆਈਏ, ਅਸੀਂ ਕੋਈ ਕਿਸਾਨ ਜਥੇਬੰਦੀਆਂ ਦੇ ਵਿਰੋਧੀ ਨਹੀਂ, ਪਰ ਆਪਾਂ ਕੁਛ ਨਾ ਕੁਛ ਜਿਹੜਾ ਹੈਗਾ ਆਪਦੇ ਦਿਮਾਗ ਤੋਂ, ਅਕਲ ਤੋਂ ਕੰਮ ਲਈਏ ਕਿ ਕੀ ਉਸ ਵਾਹਨ ਦਾ ਬੀਮਾ ਸੀ, ਉਹਦੀ ਆਰਸੀ ਵੈਲਿਡ ਹੈ, ਡਰਾਈਵਰ ਕੋਲੇ ਲਾਇਸੈਂਸ ਹੈ, ਤਾਂ ਇਸ ਤਰ੍ਹਾਂ ਜਿਹੜਾ ਹੈਗਾ ਇਹਦੇ ਵਿੱਚ ਕੁਝ ਨਾ ਕੁਝ ਜਿਹੜੀਆਂ ਕਮੀਆਂ ਨਿਕਲਣਗੀਆਂ। ਤੇ ਨਾਲ ਜਿਹੜਾ ਹੈਗਾ ਜਿਹੜੇ ਬੰਦਿਆਂ ਦੀ ਮੌਤ ਹੋਈ ਹੈ, ਲੇਡੀ ਦੀ ਮੌਤ ਹੋਈ ਹੈ, ਉਹਦਾ ਪ੍ਰਬੰਧ ਹੈ ਜਿਹੜਾ ਜਥੇਬੰਦੀ ਨੂੰ ਮੁਕੰਮਲ ਤੌਰ ਤੇ ਆਪ ਖੁਦ ਕਰਨਾ ਚਾਹੀਦਾ ਸੀ ਵੀ ਭਾਈ ਜਿਹੜਾ ਵਾਹਨ ਹੈ ਸੇਫ ਵਾਹਨ ਆਪਾਂ ਲਵਾਂਗੇ। ਤੇ ਨਾਲ ਇਹ ਕਿਹਾ ਸਰਕਾਰ ਨੇ ਵੀ ਉਗਰਾਹਾਂ ਜਥੇਬੰਦੀ ਕੋਲੇ ਕਰੋੜਾਂ ਰੁਪਈਆ ਪਿਆ, ਫੰਡਾਂ ਚੋਂ ਹੈ, ਉਹਨਾਂ ਦੇ ਵਿੱਚੋਂ ਪੈਸੇ ਦੇਵੇ, ਉਹਨਾਂ ਦੀ ਵਿੱਤੀ ਸਹਾਇਤਾ ਕਰੇ।
ਜਿਹੜੇ ਹੁਣ ਗੱਡੀ ਦਾ ਐਕਸੀਡੈਂਟ ਹੋਇਆ, ਪਹਿਲੀ ਗੱਲ ਉਹਦਾ ਸਾਰਾ ਸਰਕਾਰ ਨੂੰ, RTA ਨੂੰ ਉਹਦੇ ਬਾਰੇ ਜਾਂਚ ਕਰਨੀ ਚਾਹੀਦੀ ਹੈ। ਜੇ ਕਿਤੇ ਧੁੰਦ ਦੇ ਵਿੱਚ ਉਹ 'ਚ ਬੱਚੇ ਲੱਦੇ ਹੁੰਦੇ, ਬੱਚੇ ਬਿਠਾਏ ਹੁੰਦੇ, ਪੰਜਾਬੀ ਦਾ ਭਾਸ਼ਾ ਲੱਦੇ ਹੁੰਦੇ, ਬੱਚੇ ਹੁੰਦੇ ਸਕੂਲ ਵਾਲੇ, ਤਾਂ ਉਹ ਐਕਸੀਡੈਂਟ ਹੋ ਜਾਂਦਾ ਜਾਂ ਪਲਟ ਜਾਂਦੀ ਤੇ ਉਹਨਾਂ ਬੱਚਿਆਂ ਦਾ ਜ਼ਿੰਮੇਵਾਰ ਕੌਣ ਸੀ? ਪਹਿਲੀ ਗੱਲ ਤਾਂ ਰਿਸ਼ਤੇ ਨਾਤੇ ਲੋਕਾਂ ਨੂੰ ਹੋਣੋਂ ਹਟ ਗਏ। ਦੂਜੀ ਗੱਲ, ਬੱਚੇ ਨਹੀਂ ਹੁੰਦੇ, ਦਵਾਈਆਂ ਬੂਟੀਆਂ ਨਾਲ ਲੋਕ ਮਸਾਂ ਆਪਦਾ ਬੱਚਾ ਇੱਕ ਲੈਂਦੇ ਆ, ਫੇਰ ਕਿਤੇ ਪ੍ਰਮਾਤਮਾ ਵੱਲੋਂ ਲੜਕਾ ਪੈਦਾ ਹੁੰਦਾ, ਫਿਰ ਉਹਨੂੰ ਅਗਲਾ ਪੜ੍ਹਾਉਂਦਾ, ਸਕੂਲ ਜਾਂਦਾ, ਲੈ ਕੇ ਸਕੂਲ ਲਾਉਂਦਾ, ਫਿਰ ਜੇ ਉਹਦਾ ਐਕਸੀਡੈਂਟ ਹੋ ਜਾਏ, ਕੋਈ ਇਹੋ ਜਿਹੀ ਦੁਰਘਟਨਾ ਦੇ ਵਿੱਚ ਉਹਦੀ ਜਾਨ ਚਲੀ ਜਾਵੇ ਤਾਂ ਬੜੀ ਮੰਦਭਾਗੀ ਘਟਨਾ ਹੋ ਜਾਂਦੀ ਹੈ ਤੇ ਬੜਾ ਦੁੱਖ ਲੱਗਦਾ। ਚਲੋ ਇਹ ਤਾਂ ਕੋਈ 50 ਸਾਲ ਦੀ ਮਾਈ ਸੀ, ਕੋਈ 60 ਸਾਲ ਦੀ ਸੀ, ਕੋਈ 40 ਸਾਲ ਦੀ ਸੀ, ਇਹ ਵੀ ਘਾਟਾ ਪਿਆ, ਮਾੜੀ ਗੱਲ ਹੋਈ ਹੈ, ਕਿਸੇ ਦੇ ਬੱਚੇ ਨੇ ਪਿੱਛੇ ਰੁਲ ਗਏ। ਇਹਦੇ ਵਿੱਚ ਕੀ ਹੈ ਵੀ ਸਰਕਾਰ ਹੈ ਜਿਹੜੀ ਜਾਂਚ ਕਰਕੇ ਜਿਹੜੀਆਂ ਪੁਰਾਣੀਆਂ ਗੱਡੀਆਂ ਉਹਨਾਂ ਨੂੰ ਤੁਰੰਤ ਬੰਦ ਕਰਨਾ ਚਾਹੀਦਾ। ਵੋਟ ਰਾਜ ਹੈ ਇੱਥੇ, ਵੋਟ ਰਾਜ ਇਹ ਹੈ ਵੀ ਇੱਥੇ MLA ਕੋਲੇ ਗਏ, ਫੋਨ ਕਰਾਇਆ, ਛੁਡਵਾ ਲਈ। ਹੁਣ ਦੱਸੋ ਤੁਸੀਂ ਮੁਆਵਜ਼ਾ ਕਿਹਤੋਂ ਲਾਉਂਗੇ, ਕਿਹਤੋਂ ਨੌਕਰੀਆਂ ਲਾਉਂਗੇ? ਧਰਨੇ ਦੇਈ ਚੱਲੋ, ਲੋਕਾਂ ਨੂੰ ਠਿੱਠ ਕਰਨਾ, ਲੋਕਾਂ ਨੂੰ ਪਰੇਸ਼ਾਨ ਕਰਨਾ, ਸੜਕਾਂ ਰੋਕ ਕੇ। ਸਰਕਾਰ ਤਾਂ ਇਹ ਕਹਿੰਦੀ ਹੈ ਕਿ ਉਗਰਾਹਾਂ ਕੋਲੇ ਜਿਹੜੀ ਜਥੇਬੰਦੀ ਆ ਉਹਦੇ ਕੋਲੇ ਕਰੋੜਾਂ ਰੁਪਈਆ ਪਿਆ, ਉਹਦੇ ਵਿੱਚੋਂ ਦੇਵੇ, ਉਹ ਲੈ ਕੇ ਗਏ ਆ, ਸਾਡਾ ਟੋਹਾਣੇ ਨਾਲ ਕੀ ਮਤਲਬ? ਸਰਕਾਰ ਕਹਿ ਰਹੀ ਹੈ ਕਿ ਸਾਡੀ ਕਿਹੜਾ ਉਹ ਕੋਈ ਸਰਕਾਰੀ ਡਿਊਟੀ ਤੇ ਜਾ ਰਹੇ ਸੀ ਵੀ ਦੁਰਘਟਨਾ ਹੋ ਗਈ, ਉਹਨਾਂ ਨੂੰ ਮੁਆਵਜ਼ਾ ਦਈਏ, ਨੌਕਰੀਆਂ ਦਈਏ। ਇਹ ਜਥੇਬੰਦੀਆਂ ਦੇ ਕੰਮ ਹੈ, ਜਥੇਬੰਦੀਆਂ ਨੂੰ ਸੇਫ ਜਗ੍ਹਾ ਤੇ ਸੇਫ ਜਿਹੜੇ ਵਹੀਕਲ ਹੈ ਉਹ ਦੇਣੇ ਚਾਹੀਦੇ ਆ, ਪ੍ਰੋਵਾਈਡ ਕਰਾਉਣੇ ਚਾਹੀਦੇ ਆ। ਧੁੰਦ ਦਾ ਟਾਈਮ ਹੈ, ਇਸ ਕਰਕੇ ਜਿਹੜਾ ਹੈਗਾ ਸਾਡਾ ਇਸ ਮਾਧਿਅਮ ਰਾਹੀਂ ਇਹੀ ਨਿਵੇਦਨ, ਇਹੀ ਬੇਨਤੀ ਹੈ ਕਿ ਜਿਹੜੀਆਂ ਪੁਰਾਣੀਆਂ ਗੱਡੀਆਂ, ਇਸ ਹਾਦਸੇ ਤੋਂ ਸਿੱਖ ਜਥੇਬੰਦੀਆਂ, ਕਿਸਾਨ ਆਗੂਆਂ ਨੂੰ ਸਿੱਖ ਲੈਣਾ ਚਾਹੀਦਾ, ਕਿਉਂਕਿ ਜ਼ਿਆਦਾਤਰ ਆਪਣੇ ਜਿਹੜੇ ਐਜੀਟੇਸ਼ਨ ਹੈ ਉਹ ਸਿੱਖ ਜਥੇਬੰਦੀਆਂ ਕਰਦੀਆਂ ਤੇ ਜਾਂ ਜ਼ਿਆਦਾ ਜਿਹੜੀਆਂ ਹੈਗੀਆਂ ਕਿਸਾਨ ਯੂਨੀਅਨ ਤੇ ਜਥੇਬੰਦੀਆਂ ਕਰਦੀਆਂ। ਇਸ ਇੰਸੀਡੈਂਟ ਤੋਂ ਸਿੱਖ ਲੈਣਾ ਚਾਹੀਦਾ ਕਿ ਪੁਰਾਣੀਆਂ ਗੱਡੀਆਂ ਜਿਹੜੀਆਂ ਉਹਨਾਂ ਨੂੰ, ਇਹਨਾਂ ਨੂੰ ਬੰਦ ਕਰਨਾ ਚਾਹੀਦਾ। ਇੱਥੇ ਤਾਂ ਹੋਰ ਜਗਾੜੂ ਰੇਹੜੀਆਂ, ਹੋਰ ਬੜਾ ਕੁਝ ਚੱਲੀ ਜਾਂਦਾ। 1992 ਤੋਂ ਲੈ ਕੇ ਪੀਟਰ ਰੇਹੜੇ ਚੱਲੀ ਜਾਂਦੇ ਆ, ਕੋਈ ਧਿਆਨ ਨਹੀਂ, ਕੋਈ ਮਰਦਾ ਮਰੇ ਉਹ ਸੜਕ ਦੇ ਵਿਚਾਲੇ ਲਈ ਜਾਂਦੇ, ਜਿਹਦੇ ਕੋਲ ਕੋਈ ਲਾਇਸੈਂਸ ਨਹੀਂ, ਜਿਹਦੇ ਕੋਲ ਕੋਈ RC ਨਹੀਂ, ਜਿਹਦੇ ਕੋਲ ਕੋਈ ਕਾਪੀ ਨਹੀਂ, ਜਿਹਦੇ ਕੋਲੇ ਕੋਈ ਬੀਮਾ ਨਹੀਂ, ਜਿਹਦੇ ਕੋਈ ਬੁਨਿਆਦ ਨਹੀਂ, ਜਿਹੜੀ ਕੋਈ ਵੈਲਿਡ ਨਹੀਂ, ਜਿਹੜੀ ਸੜਕ ਤੇ ਤੁਰ ਨਹੀਂ ਸਕਦੀ, ਉਹ ਤਾਂ ਲਈ ਜਾਂਦਾ ਵਿਚਾਲੇ ਸੜਕ ਦੇ। ਜਿਹਨੇ ਰੋਡ ਟੈਕਸ ਭਰਿਆ, ਜਿਹਦੇ ਕੋਲ 50-50 ਲੱਖ ਰੁਪਏ ਦੀਆਂ ਗੱਡੀਆਂ, ਟਰੱਕਾਂ, ਕਾਰਾਂ, ਜੀਪਾਂ, ਉਹ ਉਹਨਾਂ ਨੂੰ ਹਾਰਨ ਦੇ ਕੇ ਮਿੰਨਤਾਂ ਕਰਕੇ ਪਾਸੇ ਕਰਾਉਂਦਾ। ਕਦੋਂ ਧਿਆਨ ਦਿਓਗੇ? ਜਦੋਂ 20-25 ਹੋਰ ਮਰ ਗਏ।
ਸੋ ਇਸ ਕਰਕੇ ਸਰਕਾਰ ਨੂੰ ਹੈ ਜਿਹੜਾ ਇੱਥੇ ਹੰਭਲਾ ਮਾਰਨਾ ਚਾਹੀਦਾ ਹੈ। ਤੇ ਜਿਹੜੇ ਸਰਕਾਰ ਨੇ ਚਿੱਟਾ ਜਵਾਬ ਦਿੱਤਾ, ਕੱਲ ਉਗਰਾਹਾਂ ਗਰੁੱਪ ਨੇ ਜਿਹੜਾ ਹੈਗਾ ਬਠਿੰਡਾ ਤੇ ਬਰਨਾਲਾ ਧਰਨੇ ਦਿੱਤੇ ਸੀ ਵੀ ਜਿਹੜੇ ਤਿੰਨ ਔਰਤਾਂ ਮਰੀਆਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ ਤੇ ਜਿਹੜੇ ਜ਼ਖਮੀ ਹੋਏ ਨਾ ਗੰਭੀਰ ਉਹਨਾਂ ਨੂੰ 10-10 ਲੱਖ, ਜਿਨ੍ਹਾਂ ਦੇ ਨਾਰਮਲ ਸੱਟਾਂ ਉਹਨਾਂ ਨੂੰ 3-3 ਲੱਖ ਰੁਪਈਆ। ਸਰਕਾਰ ਇਸ ਤੋਂ ਪੱਲਾ ਝਾੜ ਗਈ। ਉਹ ਕਹਿੰਦੇ ਇਲਾਜ ਕਰਾਉਣਾ ਕਰਾ ਲਓ ਸਰਕਾਰੀ ਹਸਪਤਾਲ 'ਚੋਂ, ਸਾਡੇ ਕੋਲੇ ਕੁਝ ਨਹੀਂ, ਸਾਡੀ ਕੀ ਡਿਊਟੀ ਤੇ ਜਾਂਦੇ ਸੀ ਇਹ। ਸੋ ਵੀਰੋ, ਇਸ ਕਰਕੇ ਜਿਹੜਾ ਹੈਗਾ ਜਦੋਂ ਆਪਾਂ ਬਾਹਰ ਜਾਂਦੇ ਆ ਜਾਂ ਜਥੇਬੰਦੀ 'ਚ ਕੰਮ ਕਰਦੇ ਆ ਤਾਂ ਉਹਨਾਂ ਆਗੂਆਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਉਹਨਾਂ ਨੂੰ ਲੈ ਕੇ ਜਾਣਾ ਤੇ ਉਹਨੂੰ ਸੇਫ ਜਗ੍ਹਾ ਤੇ ਛੱਡਣਾ। ਇਹ ਨਹੀਂ ਹੈਗਾ ਵੀ ਸਕੂਲ 'ਚੋਂ ਵੈਨ ਕਰਾ ਲਈ 3000 ਰੁਪਏ, 4000 ਦੀ, 2000 ਦਾ ਤੇਲ ਪਾਊ ਖਾਊਗੀ, 2000 ਰੁਪਏ ਡਰਾਈਵਰ ਨੂੰ ਬਾਜੂ। ਉਦੋਂ ਪਤਾ ਲੱਗਦਾ ਜਦੋਂ ਲਾਸ਼ਾਂ ਘਰੇ ਆਉਂਦੀਆਂ, ਨਾ ਉਹਦਾ ਕੋਈ ਮੁਆਵਜ਼ਾ ਮਿਲਣਾ ਜਦੋਂ ਕਾਗਜ਼ ਪੱਤਰ ਹੀ ਨਹੀਂ ਪੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।